ਛੱਬੀ ਜਨਵਰੀ ਨੂੰ ਲੈ ਕੇ ਹੁਸ਼ਿਆਰਪੁਰ ਦੀ ਪੁਲਿਸ ਵੱਲੋਂ ਅੱਜ ਐਸਪੀ ਮਨਜੀਤ ਕੌਰ ਦੀ ਅਗਵਾਈ 'ਚ ਹੁਸ਼ਿਆਰਪੁਰ ਦੇ ਬੱਸ ਸਟੈਂਡ ਦੀ ਵਿਸ਼ੇਸ਼ ਚੈਕਿੰਗ ਕੀਤੀ ਗਈ ਤੇ ਪੁਲਿਸ ਵੱਲੋਂ ਇਸ ਦੌਰਾਨ ਬੱਸ ਸਟੈਂਡ ਦਾ ਚੱਪਾ-ਚੱਪਾ ਛਾਣ ਮਾਰਿਆ ਤੇ ਬੱਸਾਂ ਦੀ ਵੀ ਵਿਸ਼ੇਸ਼ ਤੌਰ ਤੇ ਚੈਕਿੰਗ ਕੀਤੀ। ਇਸ ਮੌਕੇ ਪੁਲਿਸ ਵੱਲੋਂ ਚੈਕਿੰਗ ਦੌਰਾਨ ਪੁਲਿਸ ਨੂੰ ਵੇਖ ਕੇ ਆਪਣਾ ਰਸਤਾ ਬਦਲਣ ਵਾਲੇ ਇੱਕ ਸ਼ੱਕੀ ਨੌਜਵਾਨ ਨੂੰ ਵੀ ਹਿਰਾਸਤ ਵਿੱਚ ਲਿਆ ਤੇ ਪੁੱਛਗਿੱਛ ਲਈ ਪੁਲਿਸ ਉਸ ਨੂੰ ਥਾਣੇ ਲੈ ਗਈ। ਮੀਡੀਆ ਨਾਲ ਗੱਲਬਾਤ ਦੌਰਾਨ ਐਸਪੀ ਮਨਜੀਤ ਕੌਰ ਨੇ ਕਿਹਾ ਕਿ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਪੁਲਿਸ ਵੱਲੋਂ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਇਸ ਦੌਰਾਨ ਪੁਲਿਸ ਵੱਲੋਂ ਸ਼ਹਿਰ ਦੇ ਹੋਰਨਾਂ ਜਨਤਕ ਥਾਵਾਂ ਦੀ ਵੀ ਚੈਕਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਕਿਸੇ ਵੀ ਵਿਅਕਤੀ ਨੂੰ ਹੁਸ਼ਿਆਰਪੁਰ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਤੇ ਜੇਕਰ ਕੋਈ ਵੀ ਵਿਅਕਤੀ ਅਜਿਹਾ ਕਰਦਾ ਕਾਬੂ ਹੁੰਦਾ ਹੈ ਤਾਂ ਫਿਰ ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਦੱਸਿਆ ਕਿ ਅੱਜ ਜਿੱਥੇ ਪੁਲਿਸ ਵੱਲੋਂ ਸਵਾਰੀਆਂ ਦੇ ਸਮਾਨ ਅਤੇ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ, ਉੱਥੇ ਹੀ ਪੁਲਿਸ ਨੂੰ ਵੇਖ ਕੇ ਇੱਧਰ-ਉੱਧਰ ਹੋਣ ਵਾਲੇ ਇੱਕ ਸ਼ੱਕੀ ਮੁੰਡੇ ਨੂੰ ਵੀ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ ਗਿਆ ਹੈ। ਐਸਪੀ ਮਨਜੀਤ ਕੌਰ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜੇਕਰ ਕਿਧਰੇ ਵੀ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਹੈ ਤਾਂ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦੇਣ, ਤਾਂ ਜੋ ਅਜਿਹੇ ਭੈੜੇ ਅਨਸਰਾਂ ਨੂੰ ਸਬਕ ਸਿਖਾਇਆ ਜਾ ਸਕੇ। ਉਹਨਾਂ ਕਿਹਾ ਕਿ ਹੁਸ਼ਿਆਰਪੁਰ ਪੁਲਿਸ ਆਮ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਸਦੈਵ ਵਚਨਬੱਧ ਹੈ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਹਾਂਜੀ, ਡੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਅਸੀਂ ਅੱਜ ਸਪੈਸ਼ਲ ਸਰਚ ਆਪਰੇਸ਼ਨ ਕਰਵਾਇਆ। ਇਹ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਤੋਂ ਛੱਬੀ ਜਨਵਰੀ ਤੱਕ ਕੰਟੀਨਿਊ ਜਿਹੜੀ ਸਰਚ ਕਰਵਾਵਾਂਗੇ ਬੱਸ ਸਟੈਂਡ, ਰੇਲਵੇ ਸਟੇਸ਼ਨ ਔਰ ਅਹਿਮ ਜਗ੍ਹਾ ਤੇ। ਤੇ ਬੱਸ ਸਟੈਂਡ ਦੀ ਸਰਚ ਕਰਦੇ ਹੋਏ ਸਾਨੂੰ ਇੱਕ ਸ਼ੱਕੀ ਅ, ਲੜਕਾ ਦਿਖਿਆ ਹੈਗਾ ਸਾਨੂੰ, ਉਹ ਰਾਊਂਡ ਅਪ ਕੀਤਾ। ਬਾਕੀ ਉਹਦੀ ਅਸੀਂ ਪੁੱਛਗਿੱਛ ਕਰਾਂਗੇ ਤੇ ਉਹਦੀ ਸਰਚ ਚੰਗੀ ਤਰ੍ਹਾਂ ਕਰਾਂਗੇ। ਉਹ ਸਾਨੂੰ ਦੇਖ ਕੇ ਥੋੜ੍ਹਾ ਜਿਹਾ ਇਗਨੋਰ ਕਰ ਰਿਹਾ ਸੀ ਤੇ ਉਹ ਸ਼ੱਕ ਹੋਇਆ ਸਾਨੂੰ, ਇਸ ਕਰਕੇ ਅਸੀਂ ਰਾਊਂਡ ਅਪ ਕੀਤਾ। ਉਹਦੀ ਪੁੱਛਗਿੱਛ ਕਰਦੇ ਹਾਂ, ਫਿਰ ਨੈਕਸਟ ਡਿਟੇਲ ਤੁਹਾਨੂੰ ਦੇ ਦਾਂਗੇ ਜੇ ਕੁਛ ਹੋਈ ਰਿਕਵਰੀ ਤਾਂ।
ਮੈਡਮ, ਅੱਜ ਰਾਮ ਮੰਦਿਰ ਕਰਕੇ ਵੀ ਸਾਰੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਲੰਗਰ ਵਗੈਰਾ ਵੀ ਲਗਾਏ ਜਾਂਦੇ ਪਏ, ਉਹਦੇ ਉੱਤੇ ਵੀ ਕੋਈ ਚੈਕਿੰਗ ਵਗੈਰਾ ਕਰ ਰਹੀ ਹੈ?
ਹਾਂਜੀ ਹਾਂਜੀ, ਉੱਥੇ ਵੀ ਸਪੈਸ਼ਲ ਸਿਕਿਉਰਿਟੀ ਲਗਾਈ ਹੋਈ ਹੈ ਤਾਂ ਕਿ ਜਿਹੜਾ ਲੋਕ ਸੈਲੀਬ੍ਰੇਟ ਅੱਛੀ ਤਰ੍ਹਾਂ ਕਰ ਸਕਣ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਜਿਹੜੀ ਅੱਜ ਦੀ ਚੈਕਿੰਗ ਹੈ, ਨਸ਼ੇ ਨੂੰ ਲੈ ਕੇ ਕਿ ਵੈਸੇ ਰੂਟੀਨ ਚੈੱਕ?
ਵੈਸੇ ਰੂਟੀਨ 'ਚ ਛੱਬੀ ਜਨਵਰੀ ਦੇ ਦਿਨ ਨੂੰ ਅਹਿਮ ਦਿਨ ਬਣਾਉਣ ਵਾਸਤੇ ਅਸੀਂ ਇਹ ਜਿਹੜੀ ਸਿਕਿਉਰਿਟੀ ਕੰਟੀਨਿਊ ਲਵਾਵਾਂਗੇ ਤੇ ਸਰਚ ਵੀ ਚੱਲੂਗੀ ਲਗਾਤਾਰ, ਚੈਕਿੰਗ ਵੀ, ਨਾਕਾ ਵੀ ਲਵਾਏ ਹੋਏ ਆ, ਪੈਟਰੋਲਿੰਗ ਵੀ ਲਾਈ ਹੋਈ ਹੈ ਸਾਡੀ। ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਸਾਰੇ ਆਫੀਸਰ, ਸਾਰੇ ਮੁਲਾਜ਼ਮ ਜਿਹੜੇ ਅਸੀਂ ਤੈਨਾਤ ਕੀਤੇ ਹੋਏ ਆ ਚੱਪੇ ਚੱਪੇ ਤੇ, ਤਾਂ ਕਿ ਕੋਈ ਛੱਬੀ ਜਨਵਰੀ ਦੇ ਮੱਦੇਨਜ਼ਰ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਸਕੇ।